ਵੀ ਮੈਨੂੰ ਲੱਗਦਾ ਟੇਢੀ ਜ਼ਿਆਦਾ ਨਹੀਂ ਹੋ ਗਈ ਵੀ?
ਨਹੀਂ, ਨਹੀਂ, ਕੋਈ ਗੱਲ ਨਹੀਂ, ਜਾਂਦੀ ਨਹੀਂ ਕਿਤੇ।
ਟੇਢੀ ਜ਼ਿਆਦਾ ਹੋਈ ਹੈ? ਟੇਢੀ ਹੋਈ ਹੈ। ਹਾਂ?
ਹੋ ਗਈ ਮਾੜੀ ਜਿਹੀ।
ਹੋ ਗਈ। ਆਹ ਨਲਕੇ ਲਾ ਮੌਕਾ ਗੇੜ ਕੇ ਵੇਖੀਂ ਕਿਤੇ ਚੱਲਦਾ ਵੀ ਹੈ ਕਿ ਨਹੀਂ।
ਚੱਲਦਾ, ਚੱਲਦਾ। ਚੱਲਦਾ, ਮੈਂ ਉਦੋਂ ਵਕਤ ਚਲਾ ਕੇ ਵੇਖਿਆ ਟਿਊਬ ਤੇ ਜਦੋਂ ਆਇਆ ਨਾ।
ਥੋੜਾ ਪਾਣੀ।
ਡਿੱਗ ਨਾ ਪਵੀਂ।
ਟਿਊਬ ਤੇ ਪਹਿਲਾਂ, ਮੁੜ ਕੇ ਫਿਰ ਘੁੰਮ ਕੇ ਤੇ ਫਿਰ ਨਲਕਾ ਚਲਾ ਕੇ ਆ ਗਲਾਸ ਆਹੀ ਥੱਲੇ ਸੁੱਟਿਆ ਤੇ ਟੰਗਿਆ ਸੀ।
ਆਪਣੇ ਆਪ ਹੀ ਨਲਕਾ ਚੱਲਣਾ।
ਆ ਬੰਨ੍ਹ ਸਿਰ ਤੇ। ਚੱਲ ਕਾਕਾ, ਤੇਰਾ ਵੀ ਮੂੰਹ ਆਊਗਾ, ਬੇੜੀ ਤੇ ਤੂੰ ਆਉਣ ਨੂੰ ਮੂੰਹ ਕਰ ਲਾ, ਤੇ ਆ ਤੇ ਝੋਕਾ ਨਹੀਂ ਦੇਣਾ। ਆਸਤੇ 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 ਏਦਾਂ ਘੁਸਦਾ ਘੁਸਦਾ ਘੁਸਦਾ।
ਹੱਥ ਨਾ ਪਾਓ ਸਾਈਡ ਨੂੰ, ਕਿਤੇ ਨਹੀਂ ਬੇੜੀ ਜਾਂਦੀ। ਹਲਾਰਾ ਵਿਆ ਜੋ ਮਾਸਾ ਬੇੜੀ ਨੂੰ ਕੁਛ ਨਹੀਂ ਹੁੰਦਾ।
ਕਿਉਂ ਨਹੀਂ ਹਲਾਰਾ?
ਨਹੀਂ ਕੁਛ ਹੁੰਦਾ, ਤੁਹਾਨੂੰ ਦੱਸਿਆ ਨਾ। ਇਹ ਤੋਂ ਜ਼ਿਆਦਾ ਦੂਰ ਦੱਬੀ ਹੁੰਦੀ ਹੈ ਬੇੜੀ ਵਜਨ ਨਾਲ।
ਆਹ ਝੋਨਾ ਹੈ ਨਾ?
ਉਦੋਂ ਨਹੀਂ ਕੁਛ ਹੁੰਦਾ ਤੇ।
ਇਹ ਝੋਨਾ ਪਰ?
ਆਹ ਗਲ ਗਿਆ। ਆਹ ਝੋਨਾ ਹੀ ਆ ਕਿ ਸਾਰੇ? ਜਦੋਂ ਡੁੱਬਣ ਲੱਗੀ ਫੇਰ ਸੰਭਾਲ ਲਾਂਗੇ।
ਕਿਸ ਤਰ੍ਹਾਂ ਸੰਭਾਲ ਲੇਂਗੀ?
ਸੰਭਾਲ, ਉਹ ਸੰਭਾਲਣ ਵਾਲੇ ਬੈਠੇ ਆ, ਮੈਂ ਕੌਣ ਹੈ? ਮੇਰੇ ਬਾਬੇ ਸੰਭਾਲਣ ਵਾਲੇ, ਬੀਬੀ ਸੰਭਾਲਣ ਵਾਲੀ।
ਕੋਈ ਨਹੀਂ ਮਾਤਾ, ਪੁੱਛ ਲੈਨੇ ਭਾ ਨੂੰ ਕੀ ਬੋਲਣਾ, ਉਸੇ ਤਰੀਕੇ ਨਾਲ ਬੋਲ।
ਉਹ ਨਹੀਂ, ਉਹ
ਤੁਸੀਂ ਨਾ ਚੁੱਪ ਕਰਕੇ ਗੱਲਾਂ ਕਰੀ ਜਾਓ, ਹਿੱਲਿਓ ਨਾ ਬਸ।
ਪੈਰ ਤੂੰ ਉੱਠ ਪਰਾਂ ਆ ਜਾ।
ਰਹਿਣ ਦੇ, ਬੈਠੀ ਆ ਜਿੱਥੇ ਬੈਠੀ ਹੈ।
ਨਹੀਂ, ਨਹੀਂ, ਤੇ ਬੰਨੇ ਅਗਲੇ ਬੰਨੇ ਭਾਰ ਜ਼ਿਆਦਾ।
ਇਹ ਰੇਜੇ ਪੈਣ ਡਏ।
ਇੱਥੇ ਆ ਵੀ ਆਵੇ ਬਿੱਲ।
ਤਾਂ ਸੰਘਾੜਾ ਚੁੱਕ ਕੇ ਵਿਖਾ ਦੇ। ਗਲ ਚੁੱਕਿਆ।
ਨਾਲ ਨਾਲ ਦੇ ਜਰਾ।
ਆਹ ਵੇਖੋ।
ਇਹ ਬੂਟੇ, ਹਾਂ, ਹਾਂ, ਪਾਣੀ ਲਾ ਕੇ ਮੁੜ ਕੇ।
ਆਹ ਵੇਖੋ ਜੀ, ਥੱਲਿਓਂ ਜ਼ਮੀਨ ਦੇ ਵਿੱਚੋਂ ਪਾਣੀ ਜਿਹੜੇ ਆ ਬੁਲਬੁਲਾ ਮਾਰੀ ਜਾਂਦਾ। ਅੱਜ ਤੱਕ ਇਹ ਪਿੰਡਾਂ ਵਾਲਿਆਂ ਨੇ ਸਾਰਿਆਂ ਨੇ ਇਹ ਗੱਲ ਕਹੀ ਆ ਕਿ ਅੱਜ ਤੱਕ ਕੋਈ ਵੀ ਖੇਤੀਬਾੜੀ ਮਹਿਕਮਾ ਇਸ ਬਾਰੇ ਕੋਈ ਜਾਣਕਾਰੀ ਨਹੀਂ ਦੇਣ ਆਇਆ ਕਿ ਇਹ ਜਿਹੜਾ ਰੇਜਾ ਰਿੱਝਦਾ ਹੈ, ਕਾਹਦਾ ਹੈ। ਕਿ ਸਾਡੀ ਇੱਕ ਤਾਂ ਦੂਜੇ ਬੰਨੇ ਦੇਖਿਆ ਜਾਵੇ ਤਾਂ ਲੋਕਾਂ ਨੇ ਇਹ ਵੀ ਚੀਜ਼ ਮਨ 'ਚ ਡਰ ਪਾਇਆ ਹੋਇਆ ਹੈ ਕਿ ਹੋ ਨਾ ਸਕੇ ਇਹਦੇ ਵਿੱਚ ਸੇਮ ਆ ਰਹੀ ਹੋਵੇ, ਵੀ ਸੇਮ ਨਾ ਪੈ ਗਈ ਹੋਵੇ ਸਾਡੀ ਜ਼ਮੀਨ ਵਿੱਚ।
ਪਾਣੀ ਦੇ ਵਿੱਚ।
ਓਏ ਆ, ਓਏ, ਬਾਹਰ ਨਿਕਲ।
ਜੋ ਕਮਰੇ ਨੂੰ, ਸਮਾਧ ਨੂੰ ਸਭ ਨੁਕਸਾਨ ਹੋ ਗਿਆ। ਆਹ ਕਮਰੇ ਦਾ ਵੀ ਸਾਰੀਆਂ ਦੇ ਇੱਧਰ।
ਸਾਡੀਆਂ ਚੱਪਲਾਂ।
ਆਖਦੇ ਨੇ ਕਿ ਕੀ ਕੀ ਅੰਦਰ ਹਾਲ ਹੋਇਆ ਆ।
ਮਾਤਾ, ਉਹ ਨਾ ਉੱਥੇ ਖਲੋ ਕੇ ਦੱਸਣਾ।
ਅੰਦਰ ਜਿਹੜੀਆਂ ਵੀ ਬਿੱਲੀਆਂ ਇੰਨੀਆਂ ਕੁ ਆ ਵੀ ਵਿਚਾਰੀਆਂ ਨੇ ਆਪਣੀ ਜਾਨ ਬਚਾ ਕੇ ਤੇ ਅੰਦਰ ਵਿਚਾਰੀਆਂ ਨੇ ਗੰਦ ਪਾਇਆ ਹੋਇਆ ਹੈ, ਤੇ ਵਿਚਾਰੀਆਂ ਨੇ ਭੱਜ ਕੇ ਤੇ ਅੰਦਰ ਜਦੋਂ ਪਾਣੀ ਆਇਆ ਤੇ ਅੰਦਰ ਵਿਚਾਰੀਆਂ ਵੜ ਗਈਆਂ ਨੇ। ਸਾਡੀ ਇੱਥੇ ਸਮਾਧ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ। ਇੱਕ ਬੰਨੇ ਟੇਢੀ ਹੋ ਗਈ ਆ, ਬਹਿ ਗਈ ਆ, ਤੇ ਸਾਰਿਆਂ ਅੱਗੇ ਇਹੋ ਬੇਨਤੀ ਆ ਵੀ ਇਹ ਸਮਾਧ ਵੱਲ ਧਿਆਨ ਦਿੱਤਾ ਜਾਵੇ ਕਿ ਇਹ ਇਤਿਹਾਸਕ ਜਗ੍ਹਾ ਆ ਤੇ ਇਹ ਕਿਤੇ ਡਿੱਗ ਨਾ ਪਵੇ ਵੀ, ਤੇ ਇਹਨੂੰ ਸਪੋਰਟ ਕੀਤੀ ਜਾਵੇ, ਇਹ ਵੀ ਕਿਸੇ ਵੀ ਉੱਤੇ ਲੈਂਟਰ ਪਾ ਕੇ ਇਹਨੂੰ ਸਾਂਭੀ ਜਾਵੇ। ਜੁੱਗਾਂ ਤੋਂ ਜਗ੍ਹਾ ਬਣੀ ਆ, ਕਿਉਂ ਅਸੀਂ ਬੜੀ ਮਿਹਨਤ ਕੀਤੀ ਆ ਤੇ ਬੜੀ ਮਿਹਨਤ ਦੇ ਨਾਲ ਇਹਨੂੰ ਬਚਾਇਆ ਸੀ। ਤੇ ਸਭ ਸਰਕਾਰਾਂ ਦੇ ਅੱਗੇ ਬੇਨਤੀ ਆ ਵੀ ਇੱਕ ਇਹਨੂੰ ਰਸਤਾ ਮਿਲਣਾ ਚਾਹੀਦਾ ਆ ਉੱਤੋਂ ਦੀ, ਤੇ ਇੱਕ ਇਹ ਆ ਵੀ ਇਹਨੂੰ ਜਿਹੜੀ ਸੰਭਾਲ ਹੋ ਜਾਵੇ ਇਸ ਜਗ੍ਹਾ ਦੀ, ਇਹ ਹੋਣੀ ਚਾਹੀਦੀ ਆ। ਤੇੜਾਂ ਜਿਹੜੀਆਂ ਸਾਰੀਆਂ ਜਗ੍ਹਾ ਨੂੰ ਪੈ ਗਈਆਂ, ਇਹ ਟੇਢੀ ਹੋ ਗਈ। ਤੁਸੀਂ ਵੇਖੋ ਐਂ ਕਰਕੇ ਵੀ ਆਵੇ ਟੇਢੀ ਸਾਰੀ ਦਿਖਣ ਡਈ ਆ ਟੇਢੀ। ਜੇ ਕਮਰਾ ਉਹਨੂੰ ਵੀ ਟੇਢੀ, ਸਾਰਾ ਅੰਦਰ ਸਮਾਨ ਆ ਉਹ ਵੀ ਸਾਰਾ ਭਿੱਜ ਗਿਆ ਆ। ਸਾਨੂੰ ਵੇਖ ਕੇ ਬਹੁਤ ਜ਼ਿਆਦਾ ਹੀ ਇਸ ਗੱਲ ਨੂੰ ਮਨ ਨੂੰ ਦੁੱਖ ਆਇਆ ਵੀ ਐਡੀ ਸੋਹਣੀ ਜਗ੍ਹਾ ਸੀ ਤੇ ਅਸੀਂ ਐਡੀ ਸੋਹਣੀ ਛੱਡ ਕੇ ਗਏ ਹਾਂ, ਤੇ ਅੱਜ ਇਸ ਵੇਲੇ ਇੱਥੇ ਜਗ੍ਹਾ ਤੇ ਕੀ ਬਣਿਆ ਆ। ਚੱਲ ਅੱਗੇ ਆ ਜਾ।
ਹੈਲੋ, ਹਾਂ, ਅਸੀਂ ਅਜੇ ਪਿੰਡ, ਉਹ ਅੰਦਰ ਗਏ ਆ, ਜਿਹੜੇ ਉਹ ਸਮਾਧ ਜਿੱਥੇ
ਇੱਧਰ।
ਇਹਨੂੰ ਗਾਂਹ ਕਰ।
ਮਾਤਾ, ਉਹਨਾਂ ਕੁ ਭਾਰ ਪਿੰਡ ਜਾ
ਇੱਥੇ ਰੱਖ ਦੇ, ਇੱਥੇ ਰੱਖ ਦੇ, ਮੂਹਰੇ ਰੱਖ ਦੇ ਯਾਰ। ਆ ਲੈ ਮੋਬਾਈਲ ਆਪਣਾ। ਬਹਿ ਜਾ, ਬਹਿ ਜਾ।
ਆਹ ਮੰਗਦੀ ਸੀ ਸਰਦਾਰ ਜੀ। ਅੱਛਾ ਗੌਰੇ ਭਾਈ, ਆ ਸਭ ਜੋ ਸਮਾਨ ਸਭ ਅੰਦਰ ਭਿੱਜ ਗਿਆ, ਮੰਜਾ ਸਭ ਆਵੇ ਗਲ ਗਏ ਆ। ਹਾਂ।
ਸਾਰਾ ਕੁਛ।
ਜਿੰਨਾ ਵੀ ਸਮਾਨ ਆ ਸਾਰਾ ਅੰਦਰ ਜਿਹੜਾ ਸੀ ਵੀ ਥੋੜ੍ਹਾ ਜਿਹਾ ਜਿੰਨਾ ਸਾਡੇ ਤੋਂ ਨਿਕਲਿਆ ਉਦੋਂ ਅਸੀਂ ਲੈ ਗਏ ਕੱਢ ਕੇ, ਤੇ ਬਾਅਦ ਦੇ ਵਿੱਚ ਆ ਸਾਰਾ ਜਿਹੜਾ ਸਮਾਨ ਜਿਹੜਾ ਆਵੇ ਜਿਸ ਤਰ੍ਹਾਂ ਸਾਰੇ ਆਵੇ ਮੰਜਿਆਂ ਨੂੰ ਉੱਲੀ ਲੱਗ ਗਈ ਅੰਦਰ।
ਗਲ ਗਿਆ।
ਗਲ ਗਏ ਨੇ, ਸਾਰਾ ਸਮਾਨ ਗਲ ਗਿਆ ਵੇ, ਝੰਡੇ ਸਾਰੇ ਗਲ ਗਏ ਆ। ਸਾਰਾ ਸਮਾਨ।
ਬਕਸਾ ਸਾਰਾ ਭਿੱਜਾ ਬਣ ਗਿਆ।
ਇਹ ਸਭ ਪਾਣੀ ਅੰਦਰ ਦੇ ਵਿੱਚ ਸਾਰੇ ਪਾਣੀ ਫਿਰਿਆ, ਸਾਰੇ ਪਾਣੀ ਫਿਰ ਗਿਆ। ਸੱਬਲ ਜਿਹੀ ਵੀ ਆਂਦੀ, ਸੱਬਲ ਜਿਹੀ ਵੀ ਨਾ ਰੱਖ ਲਓ।
ਕੀ ਕਰਨੀ ਹੈ ਮਾਤਾ ਸੱਬਲ ਬੁਲਾ ਕੇ?
ਉਹ ਮੰਗਦੀ ਆ ਸਾਰਾ ਕੰਮ ਕਰਾਵੇ ਸਭ ਉੱਤੋਂ ਜਿਹੜਾ ਆ ਤੇੜਾਂ ਆ ਗਈਆਂ ਨੇ, ਆਵੇ ਇੱਧਰ ਸਾਰਾ ਆਵੇ ਝੜ ਗਿਆ ਸਾਰਾ ਹੀ। ਹਾਂ, ਇੱਧਰ ਨੂੰ ਆ ਜੋ ਚੁੱਲ੍ਹੇ ਚੱਲੇ ਸਭ ਢੱਠ ਗਏ ਆ।
ਨਾ ਜਾਵੀਂ, ਫੇਰ ਤੁਰੀ ਜਾਵੀਂ।
ਇੱਧਰ ਆ ਜਾਓ, ਇੱਧਰ।
ਸਰਵਣ, ਆ ਜਾ ਇੱਧਰ।
ਧਿਆਨ ਨਾਲ ਮਾਈ।
ਆ ਇੱਧਰ ਆ ਸਾਰੇ ਆ ਪਏ ਆ ਵੇ ਰੁੱਡ।
ਚਲੋ।
ਆ ਸਾਰੇ ਇਧਰੋਂ ਆ ਇੱਧਰ ਹੈਗੇ ਆ, ਸਾਰੀ ਢੱਠੀ ਓ, ਸਾਰੀ ਟੇਢੀ ਹੋ ਗਈ।
ਸਾਰੀ ਤੇੜ ਪਾੜ ਗਈ, ਐਂ ਟੇਢੀ ਹੋ ਗਈ ਸਾਰੀ ਸਮਾਨ।
ਤਾਂ ਆ ਜਾਓ,
ਇਹ ਬੇੜੀ ਕਰਾਂ ਫਿਰ।
ਕਰਦੇ ਆਪਾਂ ਉੱਧਰ।
ਧਿਆਨ ਨਾਲ ਮਾਤਾ। ਉਹ ਮਾਤਾ ਧਿਆਨ ਨਾਲ, ਮਾਤਾ ਕਹੀ ਜੀ।
ਖਿੱਚ ਕੇ ਗੱਲ। ਉਹ ਡੰਡਾ ਜਿਹਾ ਨਹੀਂ ਹੈਗਾ, ਉਹ ਡੰਡੇ ਜਿਹੇ ਮੈਂ ਤਾਂ ਚੁੱਕੀ।
ਇਹ ਮਾਤਾ ਇੱਧਰ ਇੱਧਰ ਬਾਹਰੋਂ ਬਾਹਰ ਲੰਘੀ।
ਆਹ ਉਹ ਡੰਡਾ ਫੜ ਕੇ।
ਉਹ ਮਾਤਾ ਐਨੂੰ ਆ, ਉਹਦਾ ਹੱਥ ਫੜੋ ਮੁੰਡੇ ਦਾ। ਖੋਬਾ ਜ਼ਿਆਦਾ ਜੀ। ਇਹ ਉਹ ਮਾਤਾ ਦਾ ਹੱਥ ਪਵਾ, ਮਾਤਾ ਦਾ ਹੱਥ ਪਵਾ।
ਹਾਂਜੀ ਮਾਤਾ, ਕੀ ਨਾਮ ਤੁਹਾਡਾ?
ਚਰਨ ਦੇਵੀ।
ਕਿਹੜਾ ਪਿੰਡ ਹੈ?
ਇਹ ਜਸਤਰਵਾਲ।
ਤੁਹਾਨੂੰ ਕਿਵੇਂ ਪਤਾ ਲੱਗਾ ਸੀਗਾ ਵੀ ਇਹ ਸਰਵਣ ਦੀ ਸਮਾਧ ਹੈ?
ਇਹ ਸਰਵਣ ਦੀ ਸਮਾਧ ਦਾ ਹੀ ਇੱਥੇ ਆ ਵੀ ਸਾਨੂੰ ਜਿਉਂ ਹੀ ਇੱਥੋਂ ਦੇ ਕੋਈ ਹੈਗੇ ਸੀ 100 ਸਾਲ ਦੇ, ਉਹ ਵੀ ਗਾਂਹ ਜਿਹੜੇ ਉਹਨਾਂ ਤੋਂ ਪੁੱਛੋ, ਉਹ ਵੀ ਆਂਦੇ ਜਿਹੜੇ ਸਾਡੇ ਵੀ ਗਾਂਹ ਸਾਡੇ ਵੀ ਇੰਨੀ ਕੁ ਪੁਰਾਣੀ ਵੀ ਯੁੱਗਾਂ ਤੋਂ ਇਹ ਜਗ੍ਹਾ ਬਣੀ ਆ ਵੀ ਇਹ ਸਰਵਣ ਦੀ ਸਮਾਧ ਆ, ਇੱਥੇ ਤੀਰ ਵੱਜਾ ਸੀ। ਇੱਥੇ ਆ ਵੀ ਸਾਡੇ ਕਰਮਾਂ ਦੇ ਵਿੱਚ, ਸਾਡੇ ਭਾਗਾਂ ਦੇ ਵਿੱਚ ਭਗਵਾਨ ਨੇ ਇਹ ਸੇਵਾ ਜਿਹੜੀ ਆ ਸਾਡੇ ਝੋਲੀ ਦੇ ਵਿੱਚ ਪਾਈ ਆ। ਤੇ ਪਰ ਇਹ ਵੀ ਬੜੀ ਮਿਹਨਤ ਦੇ ਨਾਲ ਇਹ ਮੈਂ ਜਗ੍ਹਾ ਨੂੰ ਤਿਆਰ ਕੀਤਾ। ਜਿਸ ਤਰ੍ਹਾਂ ਇਹ ਖੰਡਿਤ ਹੋਈ ਸੀ, ਸਾਰੇ ਪੈਰ ਨਿਕਲੇ ਸੀ, ਜੋ ਕੋਈ ਇੱਥੇ ਦਰਖਤ ਨਹੀਂ ਹੈਗਾ, ਕੋਈ ਇੱਥੇ ਕਮਰਾ ਨਹੀਂ ਹੈਗਾ, ਕੋਈ ਇੱਥੇ ਨਲਕਾ ਨਹੀਂ ਹੈਗਾ। ਤੇ ਬਹੁਤ ਚਿਰ ਤੋਂ ਅਸੀਂ ਆਪਣੀ ਜਿਹੜੀ ਆ ਆਪਣੀ ਜ਼ਿੰਦਗੀ ਜਿਹੜੀ ਆ ਸੇਵਾ 'ਤੇ ਇੱਥੇ ਜਗ੍ਹਾ ਦੇ ਉੱਤੇ ਲਾਈ ਆ। ਤੇ ਅੱਜ ਹੁਣ ਇਹ ਪਾਣੀ ਆਇਆ ਆ ਤੇ ਇਹ ਜਗ੍ਹਾ 'ਤੇ ਆਣ ਕੇ ਤੇ ਸਾਨੂੰ ਬਹੁਤ ਜ਼ਿਆਦਾ ਹੀ ਦੁੱਖ ਆਇਆ। ਤੇ ਜਿਹੜੀਆਂ ਬਿੱਲੀਆਂ ਆ, ਉਹ ਵੀ ਵਿਚਾਰੀਆਂ ਪਾਣੀ ਕਰਕੇ ਅੰਦਰ ਵੜੀਆਂ ਨੇ, ਪਾਣੀ ਦੇ ਬਚਾਅ ਕਰਕੇ, ਤੇ ਬਿੱਲੀਆਂ ਨੇ ਵੀ ਅੰਦਰ ਸਾਲੋ ਵੀ ਇੰਨਾ ਗੰਦ ਪਾਇਆ ਆ, ਕਮਰੇ ਦੇ ਵਿੱਚ ਵੀ ਪਾਣੀ ਗਿਆ। ਤੇ ਜਿਹੜਾ ਇਹ ਸਮਾਧ ਆ ਸਰਵਣ ਭਗਤ ਦੀ, ਇਹ ਜਿਹੜੀ ਆ ਵੀ ਇੱਕ ਬੰਨੇ ਟੇਢੀ ਹੋ ਗਈ ਆ, ਤੇੜਾਂ ਪੈ ਗਈਆਂ ਨੇ, ਬਹਿ ਗਈਆਂ ਨੇ। ਅਸੀਂ ਸਭ ਦੇ ਅੱਗੇ ਇਹ ਬੇਨਤੀ ਕਰਦੇ ਆ ਵੀ ਇਹ ਜਗ੍ਹਾ ਜਿਹੜੀ ਆ ਨਾ, ਇਹ ਕਿਤੇ ਢੱਠ ਨਾ ਜਾਵੇ, ਵੀ ਇਹ ਫੇਰ ਇਸੇ ਤਰ੍ਹਾਂ ਜਿਹੜੀ ਇਹ ਖੜੀ ਰਵੇ, ਫੇਰ ਵੀ ਇਹਦੇ 'ਚ ਤਾਕਤ ਪਾਵਰ ਆ। 88 ਦੇ ਹੜ੍ਹ ਆਏ ਸੀ, ਉਦੋਂ ਵੀ ਨਹੀਂ ਇਹ ਥਾਂ ਡਿੱਗੀ ਵੀ, ਪਰ ਇਹ ਆ ਵੀ ਹੁਣ ਐਂ ਕਰਕੇ ਤੇ ਇੱਕ ਪਾਸੇ ਨੂੰ ਲੇਰ ਮਾਰ ਗਈ ਤੇ ਟੇਢੀ ਹੋ ਗਈ ਆ, ਤੇ ਇਹ ਜਿਹੜੀ ਇਹਨੇ ਬਚ ਜਾਵੇ। ਇੰਨੀ ਯੁੱਗਾਂ ਤੋਂ ਇਹ ਜਗ੍ਹਾ ਜਿਹੜੀ ਆ ਬਣੀ ਆ ਤੇ ਸਰਵਣ ਭਗਤ ਆ ਵੀ ਇਹਨੇ ਮਾਂ ਬਾਪ ਦੀ ਸੇਵਾ ਕੀਤੀ ਆ, ਤੇ ਇੱਕ ਦੁਨੀਆਂ ਦੇ ਉੱਤੇ ਬਹੁਤ ਜ਼ਿਆਦਾ ਇਹ ਵੱਡੀ ਇੱਕ ਚੀਜ਼ ਆ, ਇਹ ਇਤਿਹਾਸਕ ਯਾਦਗਿਰੀ ਬਣੀ ਆ ਇਹ।
ਯਾਦਗਾਰ।
ਤੇ ਪਰ ਇਸ ਜਗ੍ਹਾ ਦੀ ਸਭ ਦੇ ਅੱਗੇ ਅਸੀਂ ਬੇਨਤੀ ਕਰਦੇ ਆ ਸਰਕਾਰ ਅੱਗੇ, ਇੱਕ ਤੇ ਇਹਨੂੰ ਰਸਤਾ ਨਹੀਂ ਕੋਈ ਵੀ ਹੈਗਾ, ਅਸੀਂ ਪਾਣੀ ਵੀ ਦੀ ਲੰਘ ਕੇ ਆਏ ਆ, ਜਦੋਂ ਪਾਣੀ ਆਉਣਾ ਸੀ ਉਦੋਂ ਪਹਿਲਾਂ ਹੀ ਚਲੇ ਗਏ ਹਾਂ, ਤੇ ਹੁਣ ਬਾਅਦ 'ਚ ਸਾਡੇ ਤੋਂ ਨਹੀਂ ਪਾਣੀ ਦੇ ਵੀ ਦਿਆ ਗਿਆ। ਫਿਰ ਅੱਜ ਬੇੜੀ ਆਂਦੀ ਆ, ਉਹ ਬੇੜੀ ਦੇ ਉੱਤੇ ਫਿਰ ਅਸੀਂ ਨਾ ਬਹਿ ਕੇ ਤੇ ਫਿਰ ਅਸੀਂ ਹੁਣ ਆਣ ਕੇ ਤੇ ਹਾਲਤ ਵੇਖੀ ਹੈ ਜਗ੍ਹਾ ਦੀ। ਤੇ ਪਰ ਇਹ ਆ ਵੀ ਸਾਡੇ ਮਨ ਨੂੰ ਬਹੁਤ ਜ਼ਿਆਦਾ ਹੀ ਇਸ ਗੱਲ ਦਾ ਦੁੱਖ ਆਇਆ ਵੀ ਜਿੱਧਰ ਅਸੀਂ ਛੱਡ ਕੇ ਗਏ ਹਾਂ ਉਦੋਂ ਤਾਂ ਏਡੀ ਵਧੀਆ ਸੀ, ਤੇ ਅੱਜ ਵੇਖੋ ਇੱਥੇ ਕੀ ਜਗ੍ਹਾ ਦਾ ਬਣਿਆ ਆ। ਮਨ ਨੂੰ ਬਹੁਤ ਜ਼ਿਆਦਾ ਹੀ ਇਸ ਗੱਲ ਦਾ ਦੁੱਖ ਆਇਆ।
ਕਿੰਨੇ ਸਾਲ ਤੋਂ ਤੁਸੀਂ ਇੱਥੇ ਸੇਵਾ ਕਰ ਰਹੇ ਸੀ?
ਸਾਨੂੰ ਬਹੁਤ ਚਿਰ ਹੀ ਹੋ ਗਿਆ ਇੱਥੇ ਸੇਵਾ ਕਰਦਿਆਂ ਨੂੰ। ਹਾਂ।
ਤੇ ਕੋਈ ਇਤਿਹਾਸਕ ਵੀ ਕੋਈ ਇੱਥੇ ਆਇਆ?
ਜੋ ਅਸੀਂ ਬਚਪਨ ਤੋਂ ਸੇਵਾ ਦੇ ਵਿੱਚ ਆਪਣੀ, ਹਾਂ।
ਕੋਈ ਇਤਿਹਾਸ ਵਾਲਾ ਵੀ ਕੋਈ ਬੰਦਾ ਇੱਥੇ ਪਹੁੰਚਿਆ ਅੱਜ ਤੱਕ ਜਿਹੜਾ ਤੁਹਾਨੂੰ ਪਤਾ?
ਇਤਿਹਾਸ ਵਾਲੇ ਆਉਂਦੇ ਇਸ ਤਰ੍ਹਾਂ ਖਬਰਾਂ ਲਾ ਕੇ ਤੇ ਚਲੇ ਜਾਂਦੇ ਨੇ, ਪਰ ਇਹਦੇ ਵੱਲ ਧਿਆਨ ਨਹੀਂ ਕੋਈ ਦੇਣ ਡਿਆ ਵੀ। ਇਹਨਾਂ ਵੀ ਪਿੰਡ ਦੇ ਸਾਡੇ ਜੋ ਡੇਰਿਆਂ ਵਾਲੇ ਆ, ਜ਼ਿਮੀਂਦਾਰ, ਜੋ ਆਪਣਾ ਛੀਨਾ ਆ, ਉਮਰਪੁਰਾ ਆ, ਜਸਤਰਵਾਲ ਆ, ਇਹਨਾਂ ਦੀ ਸੰਯੋਗ ਦੇ ਨਾਲ ਬਹੁਤ ਜ਼ਿਆਦਾ ਇੱਥੇ ਜਿਹੜਾ ਹੈ ਨਾ ਮੇਲਾ, ਬਹੁਤ ਜ਼ਿਆਦਾ ਭਾਰੀ ਇੱਥੇ ਮੇਲਾ ਹਰ ਸਾਲ ਹੀ ਮਨਾਇਆ ਜਾਂਦਾ ਆ ਇਸ ਜਗ੍ਹਾ ਦੇ ਉੱਤੇ।
ਮੇਲਾ ਬਣ ਇਹ ਸੁਣ ਚ ਆਇਆ ਵੀ ਜਿਹੜੇ ਤੁਹਾਡੇ ਇਸ ਮੰਦਿਰ ਦੇ ਗਾੜੀ, ਦਰਬਾਰ ਦੇ ਗਾੜੀ ਜਿਹੜੀ ਜ਼ਮੀਨ ਆ, ਉਹ ਵੀ ਇੱਕ ਮੰਦਿਰ ਦੀ ਆ ਤੇ ਅੱਛਾ ਜੀ।
ਉਹ ਇੱਕ ਠਾਕਰ ਦਵਾਰੇ ਦੀ ਆ। 14 ਕਿੱਲੇ ਜ਼ਮੀਨ ਇੱਥੇ ਠਾਕਰ ਦਵਾਰੇ ਦੇ ਨਾਂ ਦੀ ਜਿਹੜੀ ਦਾਨ ਕੀਤੀ ਆ, ਤੇ ਪਰ ਉਹ ਵੀ ਆ ਵੀ ਪਿੰਡ ਵਾਲਿਆਂ ਦੇ ਕੋਲ ਨਹੀਂ, ਉਹ ਗਾਂਹ ਦੀ ਗਾਂਹ ਇਸ ਤਰ੍ਹਾਂ ਵਿਕਦੀ ਜਾਂਦੀ ਆ ਤੇ ਕਿਸੇ ਕੋਲ ਵੀ ਖਲੋਂਦੀ ਨਹੀਂ ਉਹ ਜਗ੍ਹਾ ਵੀ।
ਅਗਰ ਜੇ ਉਹ ਜਗ੍ਹਾ ਹੋਵੇ ਤਾਂ ਫਿਰ
ਹਾਂਜੀ, ਉਹ ਜਗ੍ਹਾ ਤੇ ਪਿੰਡ ਦਾ ਬਹੁਤ ਕੁਛ ਬਣ ਜੇ, ਇਹ ਜਗ੍ਹਾ ਦਾ ਬਹੁਤ ਕੁਛ ਬਣ ਜਾਵੇ, ਪਰ ਕੋਈ ਧਿਆਨ ਨਹੀਂ ਦਿੰਦਾ, ਨਾ ਸਰਕਾਰਾਂ ਦੇਣ ਡੀਆਂ, ਨਾ ਹੋਰ ਲੋਕ ਹੀ ਦੇਣ ਡਏ ਨੇ ਧਿਆਨ ਇਸ ਜਗ੍ਹਾ ਦੇ ਵੱਲ। ਇੱਕ ਇਤਿਹਾਸਕ ਜਗ੍ਹਾ ਆ, ਸਾਲਾ ਵੀ ਤਰੇਤਾ ਯੁੱਗ ਦੀਆਂ ਗੱਲਾਂ ਨੇ।
ਹੁਣ ਤੁਹਾਡੀ ਕੀ ਅਪੀਲ ਹੈ ਸਰਕਾਰਾਂ ਗਾੜੀ ਤੇ ਜਥੇਬੰਦੀਆਂ ਜਿਹੜੀਆਂ ਦਾਨ
ਅਸੀਂ ਸਭ ਦੇ ਅੱਗੇ ਸਾਡੀ ਇਹੋ ਅਪੀਲ ਹੱਥ ਜੋੜ ਕੇ ਵੀ ਜੇ ਮੇਰੇ ਭਾਗਾਂ ਦੇ ਵਿੱਚ ਇਹ ਸੇਵਾ ਲਿਖੀ ਸੀ ਨਾ, ਤੇ ਮੈਂ ਇਸ ਦੀ ਸੇਵਾ ਕਰਵਾਈ ਆ ਨਾ, ਮੈਂ ਨਹੀਂ ਕਰਵਾਈ ਵੀ ਭਗਵਾਨ ਨੇ ਮੇਰੇ ਤੋਂ ਸੇਵਾ ਲਈ ਆ, ਪਰ ਇਹਦੀ ਸੰਭਾਲ ਕੀਤੀ ਜਾਵੇ। ਜਿਸ ਤਰ੍ਹਾਂ ਟੇਢੀ ਹੋ ਗਈ ਆ ਤੇ ਕਿਸੇ ਤਰ੍ਹਾਂ ਵੀ ਇਹ ਜਗ੍ਹਾ ਦਾ ਨੁਕਸਾਨ ਨਾ ਕੋਈ ਹੋ ਜੇ ਕਿ ਇਹ ਯੁੱਗਾਂ ਤੋਂ ਜਗ੍ਹਾ ਬਣੀ ਆ, ਕੋਈ ਅੱਜ ਦੀ ਜਗ੍ਹਾ ਨਹੀਂ। ਇਹਦੀ ਹੱਦ ਨਹੀਂ ਕਿਸੇ ਨੇ ਵੀ ਦੱਸੀ ਵੀ ਇੰਨਾ ਚਿਰ ਹੋ ਗਿਆ ਵੀ ਇਹ ਫਲਾਣੇ ਨੇ ਬਣਾਈ ਸੀ ਜਗ੍ਹਾ। ਇਹਦੀ ਕੋਈ ਨਹੀਂ ਹੈਗੀ। ਕਿਸੇ ਨੂੰ ਵੀ ਆਣ ਕੇ ਪੁੱਛ ਲਓ, ਜਸਤਰਵਾਲ ਤੋਂ ਪੁੱਛ ਲਓ। ਇੱਥੇ ਹੁਣ 12 ਦਰੀਆਂ ਸੀ ਤੇ ਅਗਲੇ ਬੰਨੇ ਉਮਰਪੁਰੇ ਇੱਥੇ 12 ਦਰੀਆਂ ਸੀ ਆਪ ਵੇਖੀਆਂ, ਹਾਥੀ ਦੀਆਂ ਖੁਰਲੀਆਂ ਵੇਖੀਆਂ ਨੇ ਇੱਥੇ ਬਣੀਆਂ, ਉਹ ਵੀ ਨਹੀਂ ਰਹੀਆਂ ਵੀ, ਉਹ ਵੀ ਲੋਕਾਂ ਨੇ ਢਾਹ ਢੂਹ ਕੇ ਤੇ ਇਸ ਤਰ੍ਹਾਂ ਪਿੰਡ ਵਾਲੇ ਜਿਹੜੇ ਲੈ ਲੂ ਗਏ, ਉਹ ਸਾਡੀ ਸੇਵਾ ਤੋਂ ਪਹਿਲਾਂ ਹੀ ਕਿਤੇ ਲੈ ਗਏ ਨੇ।
ਉਹ ਵੀ ਨਹੀਂ ਰਹੀਆਂ।
ਜੇ ਸਾਡੇ ਤੋਂ ਬਾਅਦ ਹੁੰਦਾ ਤੇ ਇਹ ਕਦੀ ਵੀ ਨਹੀਂ ਹੋਣਾ। ਬਗੀਚਾ ਬਣਿਆ ਆ, ਉਦੋਂ ਕੋਈ ਵੀ ਇੱਥੇ ਚੀਜ਼ ਨਹੀਂ ਹੈਗੀ ਜਦੋਂ ਸੇਵਾ ਕਰਵਾਈ ਸੀ।
क्या नाम है आपका और कहाँ से आए?
हाँ जी, मेरा नाम जतिन अरोड़ा है। हम जस्तरवाल गांव से ही रहने वाले हैं। तो ये जो जहाँ पर आज हम सभी एकत्रित हुए हैं, ये त्रेता युग के टाइम जब बोलते हैं कि दशरथ जी महाराज ने सरवन भगत को तीर लगाया था, ये वो जगह है जिसकी सेवा में कुछ 50 साल पहले से हमारे पूज्य चरण देवा जी कर रहे हैं। हमारे पूज्य चरण देवा जी इसकी सेवा कर रहे हैं। जब इस जगह पर हम आए थे तो यहाँ पे मानो कि सभी और जंगल ही जंगल था, जो कि हमने और गांव निवासियों के पूरे सहयोग से, हर एक की पूरी कठिन मेहनत से हमने इस जगह को साफ सफाई की। और इस जो ये जगह है, ये जो दरबार बना हुआ है श्री सरवन भगत जी का, ये पूरा खंडित हुआ था, तो हमने इसकी उसारी की, जितना हम लोगों से बना हमने इसकी उसारी की। और तब से लेके आज तक ज्येष्ठ मास की जो पुण्य आती है, उस तिथि को इसका हम जो है वो भंडारा करते हैं, मेला करते हैं।
तो आज तक बहुत से पत्रकार आए हैं जिन्होंने इधर की वीडियो भी लगाई है, सब कुछ किया है, लेकिन आज तक कोई भी श्रद्धालु, कोई भी सरकार का, कोई भी इस जगह की उसारी के लिए या किसी भी तरह के कुछ दान वगैरह के लिए आगे नहीं बढ़ा। और आज जब ये बाढ़
एक बार हमारे को ये भी देखने को मिला था कि तमिलनाडु से यहाँ पे मैप के जरिए यहाँ पे दरबार के पहुँचा था।
हाँ जी, हाँ।
पहुँचा।
और ये सरकार को देखना चाहिए कि जो चीज़ मैप के बीच डाली हुई है, इतिहास डाला हुआ है, क्या उसकी क्यों नहीं ये देख रहे?
सर, ये हम सरकारों की नाकामी बोल सकते हैं। मानो कि जैसे हर एक जगह को दान दिया जाता है, सब कुछ, और इस जगह की ओर किसी का ध्यान नहीं। अब भी आप देखो कि इस गांव में कोई भी नहीं आया, इधर उधर लोग जा रहे हैं, जत्थेबंदियां जो बनी हैं, जो एनजीओ बने हैं, वो भी जा रहे हैं, या सरकार के भी जो हैं वो सभी इधर उधर, लेकिन इस जगह की ओर कभी किसी ने ध्यान नहीं दिया। और अब जो है आज तक इसका हमको रास्ता भी नहीं सरकार ने दिया।
ਰਸਤੇ ਨੂੰ ਨਹੀਂ ਦਿੱਤਾ ਅਜੇ ਤੱਕ।
मानो कि हमने हर एक को बोला है कि जो एमएलए बनते हैं उनको बोला, जो भी यहाँ पे आता है कि हमारी अपील है कि इस जगह को रास्ता दिया जाए, कुछ नहीं देते।
ਸੜਕ
मानो कि आज तक कुछ भी नहीं इस जगह को दिया। और आज इस जगह का जो बाढ़ आया है उसकी वजह से मानो कि हर जगह तबाही तबाही हो गई, हर जगह तहस नहस जो है हर चीज़ हो गई है।
आपका क्या कहना है, अपील और दरख्वास्त?
हमारी यही है, सरकार से हाथ जोड़कर यही बेनती है हमारी और इन गांव लोगों की कि इस जगह का जो भी है जैसे भी इसको ध्यान रखा जाए, क्योंकि ये हमारा इतिहास है और इतिहास को बचाया जाए।
हाँ।
आज के लिए इतिहास ही बहुत ज़रूरी, क्योंकि इतिहास बहुत कम रह गया। और इतिहास को जैसे है जो भी मेरे वीर हैं, जो भी मेरे भाई हैं, जो आगे लग के सेवा कर रहे हैं, वो भी इसकी ओर ध्यान दें। और जो सरकार से आगे भी हमारा यही अपील है कि इस जगह की ओर ज़्यादा से ज़्यादा ध्यान दिया जाए, जो इस जगह को बचाया जा सके।
ਜਗ੍ਹਾ ਬਣੀ ਆ ਤੇ ਜੇ ਜੁੱਗਾਂ ਦੀ ਚੀਜ਼ ਨੂੰ ਨਹੀਂ ਆਪਾਂ ਸੰਭਾਲਣਾ ਤੇ ਨਵੀਆਂ ਨੂੰ ਬਣਾ ਕੇ ਆਪਾਂ ਕੀ ਕਰਨਾ?
ज़्यादा से ज़्यादा इस जगह को जो है बचाया जाए।
ਜਿੰਨੀਆਂ ਮਰਜ਼ੀ ਤਿਆਰ ਕਰੀ ਜਾਈਏ। ਹਾਂ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਰਵਣ ਕੁਮਾਰ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਜਸਤਰਵਾਲ ਦੇ ਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਇਸ ਦਰਬਾਰ ਤੇ ਪਹੁੰਚੇ ਹੋ ਅੱਜ?
ਇਸ ਦਰਬਾਰ ਤੇ ਜੀ, ਇਹ ਜਿਹੜਾ ਦਰਬਾਰ ਹੈ ਬੜਾ ਪੁਰਾਣਾ ਦਰਬਾਰ ਬਣਿਆ, ਸਰਵਣ ਕੁਮਾਰ ਦੇ ਨਾਂ ਤੇ ਬਣਿਆ। ਤੇ ਇੱਥੇ ਦੇਵਾ ਚਰਨਜੀਤ ਜੀ ਜਿਹੜੀ ਆਪਣਾ ਇਹ ਵੀ ਸੇਵਾ ਕਰਦੇ ਨੇ, ਕਾਫੀ ਚਿਰ ਦਾ ਦਰਬਾਰ ਆ। ਤੇ ਇਸ ਵਕਤ ਪਾਣੀ 88 ਦੇ ਹੜ੍ਹ ਤੋਂ ਵੀ ਮੇਰਾ ਖਿਆਲ ਹੈ ਕੋਈ ਜ਼ਿਆਦਾ ਹੀ ਪਾਣੀ ਹੋਣਾ। ਤੇ ਇਹਦੀ ਦਰਬਾਰ ਦੀ ਜਿਹੜੀ ਹੈ ਬਰਬਾਦੀ ਬੜੀ ਹੋਈ ਹੈ। ਜਿਹੜਾ ਇਹ ਦਰਬਾਰ ਟੇਢਾ ਹੋ ਗਿਆ, ਤਰੇੜਾਂ ਪੈ ਗਈਆਂ ਨੇ ਲਾਗੇ ਬੰਨੇ, ਬੜੀ ਬਰਬਾਦੀ ਹੋਈ। ਲਾਗੇ ਕਮਰਾ ਹੈ, ਉਹ ਵੀ ਬਰਬਾਦੀ ਹੋਈ, ਅੰਦਰ ਬੜਾ ਸਮਾਨ ਭਿੱਜ ਗਿਆ। ਅਸੀਂ ਸਾਰਿਆਂ ਨੂੰ ਇਹ ਅਪੀਲ ਕਰਦੇ ਹਾਂ, ਸਰਕਾਰ ਤੱਕ ਅਸੀਂ ਇਹ ਆਵਾਜ਼ ਪਹੁੰਚਾਉਂਦੇ ਹਾਂ ਕਿ ਇਹਦੀ ਦੇਖਭਾਲ ਕੀਤੀ ਜਾਵੇ।
ਇਸ ਇਤਿਹਾਸ ਨੂੰ ਸਾਂਭਿਆ ਜਾਵੇ।
ਹਾਂਜੀ, ਇਸ ਨੂੰ ਇਤਿਹਾਸ ਨੂੰ ਸਾਂਭਿਆ ਜਾਵੇ ਕਿ ਉੱਤੇ ਇਤਿਹਾਸ ਨੂੰ ਸਾਂਭਣਾ ਇੱਕ ਬੜੀ ਵੱਡੀ ਗੱਲ ਆ ਤੇ ਸਾਂਭਿਆ ਜਾਵੇ ਤੇ ਬੜੀ ਵਧੀਆ ਗੱਲ ਹੈ।
ਜੇ ਫਸਲ ਆ ਤੇ।